ਮੈਂ ਇਹ ਚੀਜ਼ ਮਨ 'ਚ ਬੈਠੇ ਕਈ ਵਾਰ ਸੋਚਦਾ ਕਿ ਮੈਂ ਇਹਨਾਂ ਦਾ ਕੀ ਵਿਗਾੜਿਆ, ਇਹੋ ਜਿਹਾ ਮੈਂ ਕੀ ਕੰਮ ਕੀਤਾ, ਕੀ ਵਿਗਾੜਿਆ, ਜਿਹੜੇ ਹਰ ਵਕਤ ਮੈਨੂੰ ਇਹ ਧਮਕੀਆਂ ਹੀ ਆਉਂਦੀ ਰਹਿੰਦੀਆਂ। ਹਜ਼ਾਰਾਂ ਫੋਨ, ਤੁਸੀਂ ਫੋਨ ਤੇ ਮੈਂ ਹੁਣੇ ਔਨ ਕਰਦਾ ਜੇ ਆਪਣਾ, ਮਤਲਬ ਤੁਸੀਂ ਹਿਸਾਬ ਲਗਾ ਲਓ 100, 200, 400 ਕਾਲ ਰੋਜ਼ ਦੀ ਆਈ ਹੁੰਦੀ ਹੈ, ਜਿਸ 'ਚ ਮੈਨੂੰ ਇਹੀ ਕਹਿੰਦੇ ਆ ਕਿ ਤੈਨੂੰ ਜਾਨੋਂ ਮਾਰ ਦੇਣਾ ਹੈ। ਤੇਰੇ 10 ਦਿਨ ਦਾ ਤੈਨੂੰ ਚੈਲੰਜ ਹੈ, ਤੂੰ ਚੈਲੰਜ ਗਾਣਾ ਕੱਢਿਆ ਸੀ, ਤੈਨੂੰ ਚੈਲੰਜ ਹੈ ਕਿ ਤੇਰੇ 10 ਦਿਨ ਤੇਰੇ ਸਿਰ ਤੇ ਗੋਲੀਆਂ ਮਾਰਨੀਆਂ। ਮਤਲਬ ਇਹ ਲੋਕ ਕੌਣ ਨੇ?
ਇਸ ਘਟਨਾ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਸਰ ਤੁਹਾਨੂੰ ਹੋਰ ਸਿਕਿਉਰਿਟੀ ਜੇ ਅਗਰ ਤੁਸੀਂ ਮੰਗ ਵੀ ਲੈਂਦੇ ਹੋ ਜਾਂ ਮਿਲ ਜਾਂਦੀ ਹੈ ਤਾਂ ਉਸ ਤੋਂ ਬਾਅਦ?
ਐਕਚੁਅਲੀ ਤੁਸੀਂ ਹੁਣ ਮੇਰੇ ਕੋਲ ਦਫ਼ਤਰ ਆਏ ਹੋ, ਠੀਕ ਹੈ, ਤੁਸੀਂ ਆਪ ਦੇਖਿਆ ਹੋਣਾ ਕਿ ਅਮਿਤ ਦੀ ਸੁਰੱਖਿਆ ਸਫੀਸ਼ੀਐਂਟ ਨਹੀਂ ਹੈਗੀ। ਜਿੰਨੇ ਮੈਨੂੰ ਧਮਕੀਆਂ ਆਉਂਦੀਆਂ, ਜਿੰਨੇ ਮੈਨੂੰ ਫੋਨ ਆਉਂਦੇ ਆ, ਜਿੰਨੀ ਵਾਰੀ ਮੇਰੇ ਤੇ ਅੱਤਵਾਦੀ ਹਮਲਾ ਹੋਇਆ ਵਾ, ਕਿੰਨੀ ਵਾਰੀ ਮੇਰੇ ਤੇ ਅੱਤਵਾਦੀ ਹਮਲਾ ਹੋ ਗਿਆ, ਮਤਲਬ ਇਹ ਚੀਜ਼ਾਂ ਦੇਖਣ ਵਾਲੀਆਂ ਕਿ ਕਿੰਨੀ ਮੈਨੂੰ ਧਮਕੀਆਂ ਆ ਰਹੀਆਂ। ਅਸੀਂ ਇੱਕ ਹਿੰਦੂ, ਸਿੱਖ, ਮੁਸਲਿਮ, ਈਸਾਈ सब हम आपस में भाई भाई, धर्म ये सिखाता है कि हम सब भाई भाई हैं। ਫਿਰ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਕਿਉਂ ਕੁਝ ਲੋਕ ਮੇਰੀ ਜਾਨ ਦੇ ਦੁਸ਼ਮਣ ਬਣੇ ਹੋਏ ਆ। ਦੇਖੋ, ਮੈਂ ਪਰਿਵਾਰ ਵੀ ਗਵਾ ਲਿਆ, ਅੱਜ ਮੇਰੇ ਕੋਲ ਕੁਝ ਵੀ ਨਹੀਂ ਹੈਗਾ, ਮੇਰਾ ਸਭ ਕੁਝ ਸਿਸਟਮ ਵਿਗੜ ਗਿਆ। ਦਿੱਲੀ ਪੁਲਿਸ ਨੇ ਬੰਦੇ ਫੜੇ, ਉਹ 'ਚ ਮੈਨੂੰ 2 ਕਰੋੜ ਰੁਪਈਆ ਮੈਨੂੰ ਮਾਰਨ ਦਾ ਉਹਦੇ ਪਾਕਿਸਤਾਨ ਚੋਂ ਆਇਆ, IS ਤੇ IS ਅੱਤਵਾਦੀ। ਮਤਲਬ ਕਈ ਲੋਕ ਜਾਣ ਕੇ ਇੱਕੋ ਹੀ ਨਿਸ਼ਾਨਾ ਬਣਾਉਂਦੇ ਆ ਕਿ ਇਹ ਸ਼ੇਰ ਮਾਰਨਾ ਹੈ। ਪੰਜਾਬ ਤੁਸੀਂ ਗੱਲ ਪੁੱਛੀ ਕਿ ਤੁਹਾਡੇ ਮਗਰ ਕਿਉਂ ਪਏ ਹੋਏ ਆ, ਕਿਉਂਕਿ ਮੈਂ ਪੰਜਾਬ 'ਚ ਹਿੰਦੂਤਵ ਦੀ ਆਵਾਜ਼ ਚੱਕਦਾ। ਜਿਹੜੇ ਅੱਤਵਾਦੀ ਬੈਠੇ ਆ ਪਾਕਿਸਤਾਨ ਦੇ ਵਿੱਚ, ਹੁਣ ਤੁਸੀਂ ਦੇਖਿਆ ਮੋਡਿਊਲ ਕਿੰਨੇ ਕਿੰਨੇ ਫੜੇ ਗਏ। ਇਹ ਕਿਉਂ ਚਾਹੁੰਦੇ ਨੇ ਕਿ ਮੈਨੂੰ ਮਰਵਾਉਣਾ, ਮੈਨੂੰ ਤੇ ਆਪ ਸਮਝ ਨਹੀਂ ਆਉਂਦੀ।
AVP news Punjab ਦੇਖ ਰਹੇ ਹੋ ਤੁਸੀਂ। ਅਗਰ ਗੱਲ ਕਰ ਲਈਏ ਤਾਂ ਬੀਤੇ ਕੁਝ ਦਿਨ ਪਹਿਲਾਂ ਹੀ ਸ਼ਿਵ ਸੈਨਾ ਲੀਡਰ ਸੰਦੀਪ ਗੋਰਾ ਥਾਪਰ ਦੇ ਨਾਲ ਜੋ ਹਾਦਸਾ ਵਾਪਰਿਆ, ਤਾਂ ਉਸ ਤੋਂ ਬਾਅਦ ਲਗਾਤਾਰ ਚਰਚਾ ਦੇ ਵਿੱਚ ਬਣੇ ਹੋਏ ਨੇ ਹਿੰਦੂ ਨੇਤਾ, ਸ਼ਿਵ ਸੈਨਾ ਨੇਤਾ Amit Arora. ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆਈਆਂ ਤੇ ਦੱਸ ਦਈਏ ਕਿ ਗੁਜਰਾਤ ਦਾ ਵੀ ਇੱਕ ਮਾਮਲਾ ਸਾਹਮਣੇ ਹੈ। ਗੁਜਰਾਤ ਪੁਲਿਸ ਨੇ ਲੁਧਿਆਣਾ ਪੁਲਿਸ ਦੀ ਮੌਜੂਦਗੀ ਦੇ ਵਿੱਚ Amit Arora ਦੇ ਘਰ ਲਗਾਤਾਰ 2 ਘੰਟੇ ਪੁੱਛਗਿੱਛ ਕੀਤੀ ਹੈ ਔਰ ਦੱਸ ਦਈਏ ਕਿ 1 ਕਰੋੜ ਦੀ ਫਿਰੌਤੀ ਦਾ ਮਾਮਲਾ ਵੀ ਸਾਹਮਣੇ ਹੈ। ਗੱਲਬਾਤ ਕਰ ਲੈਂਦੇ, ਸਾਡੇ ਨਾਲ ਅੱਜ ਦੇ ਇੰਟਰਵਿਊ ਦੇ ਵਿੱਚ ਸ਼ਿਵ ਸੈਨਾ ਨੇਤਾ, ਹਿੰਦੂ ਲੀਡਰ Amit Arora ਮੌਜੂਦ ਨੇ। ਕੀ ਇਹ ਪੂਰਾ ਮਾਮਲਾ ਜਾਣ ਲੈਂਦੇ ਹਾਂ। ਆਪ ਵੀ ਫੜਿਆ ਗਿਆ, ਕੀ ਪੂਰਾ ਮਾਮਲਾ ਹੈ? ਸਾਡੇ ਨਾਲ ਮੌਜੂਦ ਨੇ ਸ਼ਿਵ ਸੈਨਾ ਹਿੰਦੂ ਲੀਡਰ Amit Arora, ਗੱਲਬਾਤ ਕਰ ਲੈਂਦੇ ਹਾਂ। ਸਵਾਗਤ ਹੈ ਸਰ ਤੁਹਾਡਾ।
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਸਿਮਰਨ ਜੀ, ਸਭ ਨਾਲੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗਾ ਕਿ ਗੁਜਰਾਤ ਪੁਲਿਸ ਆਈ ਸੀ, ਤੁਸੀਂ ਪੰਜਵੇਂ ਮਹੀਨੇ, ਮਈ ਦੇ ਮਹੀਨੇ ਕੁਝ ਸੰਗਠਨ, ਅੱਤਵਾਦੀ ਸੰਗਠਨ ਜਿਹੜੇ ਪਾਕਿਸਤਾਨ ਦੇ ਵਿੱਚੋਂ ਜਿਨ੍ਹਾਂ ਨੇ ਮੇਰਾ ਟਰੈਪ ਲਾਇਆ ਸੀ, ਉਹ ਬੰਦੇ ਫੜੇ ਗਏ ਸੀ। ਉਹਨਾਂ ਨੇ ਕਿਹਾ ਸੀਗਾ 1 ਕਰੋੜ ਰੁਪਏ ਸੁਪਾਰੀ ਮਿਲੀ ਮੈਨੂੰ ਮਾਰਨ ਦੀ। ਠੀਕ ਹੈ ਜੀ। ਤੇ ਮੈਂ ਧੰਨਵਾਦ ਕਰਦਾ ਗੁਜਰਾਤ ਪੁਲਿਸ ਦਾ, ਜਿਨ੍ਹਾਂ ਨੇ ਇੰਨਾ ਵੱਡਾ ਮੋਡਿਊਲ ਦਾ ਪਰਦਾਫਾਸ਼ ਕੀਤਾ। ਤੇ ਮੈਂ ਧੰਨਵਾਦ ਇੱਥੇ ਪੰਜਾਬ ਪੁਲਿਸ ਦਾ ਵੀ ਕਰਦਾ ਕਿ ਹਰ ਮਹੀਨੇ ਤੁਸੀਂ ਪਿਛਲੇ ਦਿਨ ਦੇਖਿਆ ਕਿ ਕਿੰਨੇ ਹੀ ਟੈਰਰਿਸਟ ਅੱਤਵਾਦੀ ਫੜੇ ਜਾਂਦੇ ਆ ਔਰ ਕਿੰਨੇ ਮੋਡਿਊਲ ਇਹੋ ਜਿਹੇ ਫੜੇ ਜਾਂਦੇ ਆ, ਜਿਨ੍ਹਾਂ ਵਿੱਚ ਇੱਕੋ ਹੀ ਨਾਮ ਆਉਂਦਾ ਕਿ ਇਹ ਸ਼ੇਰ ਮਾਰਨਾ ਹੈ, ਇਹ Amit Arora ਮਾਰਨਾ ਹੈ। ਪਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਵਾਂ ਕਿ ਮੈਂ ਇੱਕ ਚੀਜ਼ ਮਨ 'ਚ ਬੈਠੇ ਕਈ ਵਾਰ ਸੋਚਦਾ ਕਿ ਮੈਂ ਇਹਨਾਂ ਦਾ ਕੀ ਵਿਗਾੜਿਆ, ਇਹੋ ਜਿਹਾ ਮੈਂ ਕੀ ਕੰਮ ਕੀਤਾ, ਕੀ ਵਿਗਾੜਿਆ, ਜਿਹੜੇ ਹਰ ਵਕਤ ਮੈਨੂੰ ਇਹ ਧਮਕੀਆਂ ਹੀ ਆਉਂਦੀ ਰਹਿੰਦੀਆਂ। ਹਜ਼ਾਰਾਂ ਫੋਨ, ਤੁਸੀਂ ਫੋਨ ਤੇ ਮੈਂ ਹੁਣੇ ਔਨ ਕਰਦਾ ਜੇ ਆਪਣਾ, ਮਤਲਬ ਤੁਸੀਂ ਹਿਸਾਬ ਲਗਾ ਲਓ 100, 200, 400 ਕਾਲ ਰੋਜ਼ ਦੀ ਆਈ ਹੁੰਦੀ ਹੈ, ਜਿਸ 'ਚ ਮੈਨੂੰ ਇਹੀ ਕਹਿੰਦੇ ਆ ਕਿ ਤੈਨੂੰ ਜਾਨੋਂ ਮਾਰ ਦੇਣਾ। ਪਿਛਲੇ ਦਿਨੀਂ ਤੁਸੀਂ ਵੀ ਇੱਕ ਖਬਰ ਚਲਾਈ ਹੋਏਗੀ ਚੈਨਲ ਤੇ ਕਿ ਦੇਖੋ ਕੀ ਕਹਿੰਦਾ ਸੀਗਾ ਜਦੋਂ ਸਾਡੇ ਸੰਦੀਪ ਗੋਰਾ ਥਾਪਰ ਤੇ ਹਮਲਾ ਹੋਇਆ ਕਿ ਅਰੋੜਾ ਬਚ ਜਾ, ਤੇਰੇ 10 ਦਿਨ ਤੈਨੂੰ ਚੈਲੰਜ ਹੈ। ਤੂੰ ਚੈਲੰਜ ਗਾਣਾ ਕੱਢਿਆ ਸੀ, ਤੈਨੂੰ ਚੈਲੰਜ ਹੈ ਕਿ ਤੇਰੇ 10 ਦਿਨ ਤੇਰੇ ਸਿਰ ਤੇ ਗੋਲੀਆਂ ਮਾਰਨੀਆਂ। ਮਤਲਬ ਇਹ ਲੋਕ ਕੌਣ ਨੇ? ਬੜਾ ਹੀ ਮੈਂ ਕਹਿੰਦਾ ਸੋਚਣ ਵਾਲੀ ਗੱਲ ਹੈ ਕਿ ਦੇਖੋ ਗੁਜਰਾਤ ਦੇ ਵਿੱਚ ਅੱਤਵਾਦੀ ਫੜੇ ਗਏ, ਜਿਨ੍ਹਾਂ ਨੇ ਮੈਨੂੰ ਮਾਰਨ ਦੀ ਪੂਰੀ ਰੇਕੀ, ਜਿਨ੍ਹਾਂ ਨੇ ਮਾਰਨ ਦਾ ਪੂਰਾ ਜਰੀਆ ਬਣਾਇਆ ਸੀਗਾ, ਉਹਨਾਂ ਨੂੰ 1 ਕਰੋੜ ਰੁਪਏ ਫੰਡਿੰਗ ਵੀ ਪਾਕਿਸਤਾਨ ਦੇ ਵਿੱਚੋਂ ਹੋਈ ਕਿ Amit Arora ਮਾਰਨਾ, 1 ਕਰੋੜ ਰੁਪਇਆ ਤੁਹਾਡਾ ਆ ਗਿਆ। ਮਤਲਬ ਮੈਂ ਕਹਿੰਦਾ ਕਿ ਇਦਾਂ ਹੀ ਹਰ ਜਿਹੜਾ ਵੀ ਮੋਡਿਊਲ ਹੈ, ਕੋਈ ਵੀ ਮੋਡਿਊਲ ਫੜਦੇ ਹੋ, ਉਹ 'ਚ ਮੇਰਾ ਨਾਮ ਹੁੰਦਾ ਹੀ ਹੁੰਦਾ ਹੈ। ਪਰ ਹਜੇ ਤੱਕ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਮਾਨਯੋਗ ਮੈਂ ਡੀਜੀਪੀ ਸਾਹਿਬ ਪੰਜਾਬ ਨੂੰ ਬੇਨਤੀ ਕਰਦਾ ਕਿ ਮੈਨੂੰ ਸਫੀਸ਼ੀਐਂਟ ਸੁਰੱਖਿਆ ਦਿੱਤੀ ਜਾਵੇ, ਮੇਰੇ ਕੋਲ ਸਫੀਸ਼ੀਐਂਟ ਸੁਰੱਖਿਆ ਨਹੀਂ ਹੈ।
ਮੈਂ ਇੱਕ ਚੀਜ਼ ਪੁੱਛਣਾ ਚਾਹੂੰਗੀ Amit Arora, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸੁਰੱਖਿਆ, ਸਿਕਿਉਰਿਟੀ ਮੰਗ ਰਹੇ ਹੋ, ਸਿਕਿਉਰਿਟੀ, ਸੰਦੀਪ ਗੋਰਾ ਥਾਪਰ ਦੇ ਸਿਕਿਉਰਿਟੀ ਦਾ ਇੱਕ ਜੋ ਕਿੱਸਾ ਸਾਫ਼ ਜਿਹੜਾ ਕੀ ਹੈ ਨਜ਼ਰ ਆਇਆ, ਤੁਸੀਂ ਦੇਖਿਆ ਕਿ ਸ਼ਰੇਆਮ ਜੋ ਹੈ ਨਿਹੰਗ ਸਿੰਘਾਂ ਵੱਲੋਂ ਤਲਵਾਰਾਂ ਚਲਾਈਆਂ ਗਈਆਂ, ਪਰ ਸਿਕਿਉਰਿਟੀ ਨੇ ਕੀ ਕੀਤਾ? ਸਿਕਿਉਰਿਟੀ ਤੁਹਾਡੀ ਇੱਕ ਤਰ੍ਹਾਂ ਦੀ ਬਦਨਾਮ ਜੋ ਹਾਈਲਾਈਟ ਹੋ ਰਹੀ ਹੈ।
ਪੰਜਾਬ ਪੁਲਿਸ ਨਾ ਬਹੁਤ ਵਧੀਆ ਹੈ, ਪਰ ਮੈਂ ਉਹ ਸ਼ਖਸ ਤੋਂ ਪਤਾ ਨਹੀਂ ਕਿਉਂ ਮੈਂ ਕਹਿੰਦਾ ਕਿ ਮੈਂ ਮਾਨਯੋਗ ਜਦੋਂ ਕਮਿਸ਼ਨਰ ਸਾਹਿਬ ਕੋਲ ਅਸੀਂ ਗਏ ਸੀਗੇ ਲੁਧਿਆਣਾ ਦੇ, ਉਹਨਾਂ ਨੇ ਇੱਕ ਬਹੁਤ ਵਧੀਆ ਬਿਆਨ ਕੀਤਾ, ਕਹਿੰਦੇ ਮੈਨੂੰ ਆਪ ਬੜਾ ਦੁੱਖ ਹੋਇਆ ਕਿ ਸਾਡੀ ਸਿਕਿਉਰਿਟੀ ਨੇ ਗੋਲੀ ਕਿਉਂ ਨਹੀਂ ਚਲਾਈ। ਮੈਨੂੰ ਆਪ ਬੜਾ ਦੁੱਖ ਹੋਇਆ ਕਿ ਸਾਡੀ ਸਿਕਿਉਰਿਟੀ ਨੇ ਕਿਉਂ ਨਹੀਂ ਬਚਾਇਆ। ਪੰਜਾਬ ਪੁਲਿਸ ਬਹਾਦਰ, ਮਤਲਬ ਤੁਹਾਨੂੰ ਵੀ ਪਤਾ ਸਿਮਰਨ ਜੀ, ਆਪਾਂ ਪੰਜਾਬ 'ਚ ਰਹਿੰਦੇ ਆ ਕਿ ਪੰਜਾਬ ਪੁਲਿਸ ਸਾਡਾ ਬਰੇਵ ਐਂਡ ਬਹਾਦਰ ਗਿਣੀ ਗਈ ਹੈ। ਪਰ ਮੇਰੀ ਸਮਝ ਤੋਂ ਬਾਹਰ ਹੈ ਕਿ ਕਿੰਨੀ ਵਾਰ ਚਲੋ ਹਮਲਾ ਜਦੋਂ ਮੇਰੇ ਤੇ ਵੀ ਹੋਇਆ ਸੀ, ਉਦੋਂ ਵੀ ਸਿਕਿਉਰਿਟੀ ਨੇ ਗੋਲੀ ਨਹੀਂ ਚਲਾਈ। ਬੜੀ ਵੱਡੀ ਗੱਲ ਹੈ, ਜਦੋਂ ਮੇਰੇ ਗੋਲੀ ਲੱਗੀ ਉਦੋਂ ਮੇਰੇ ਨਾਲ ਸਿਕਿਉਰਿਟੀ ਹੁੰਦੀ ਸੀ।
ਉਸ ਟਾਈਮ ਵੀ ਗੋਲੀ ਨਹੀਂ ਚਲਾਈ ਸੀਗੀ?
ਉਸ ਟਾਈਮ ਵੀ ਗੋਲੀ ਨਹੀਂ ਚਲਾਈ। ਅੱਜ ਸੰਦੀਪ ਥਾਪਰ ਤੇ ਹਮਲਾ ਹੋਇਆ, ਫਿਰ ਗੋਲੀ ਨਹੀਂ ਚਲਾਈ। ਇਹੀ ਗੱਲ ਮੈਂ ਮਾਨਯੋਗ ਪੰਜਾਬ ਡੀਜੀਪੀ ਸਾਹਿਬ ਨਾਲ ਡਿਸਕਸ ਕੀਤੀ, ਇਹੀ ਗੱਲ ਮੈਂ ਮਾਨਯੋਗ ਆਪਣੇ ਲੁਧਿਆਣਾ ਸੀਪੀ ਸਾਹਿਬ ਨਾਲ ਕੀਤੀ ਤੇ ਉਹਨਾਂ ਨੇ ਗੱਲ ਇਹੀ ਕਹੀ ਕਿ ਚਹਿਲ ਸਾਹਿਬ ਚਲੋ ਬਹੁਤ ਵਧੀਆ ਅਫਸਰ ਗਿਣੇ ਜਾਂਦੇ ਆ, ਕਿ ਚਹਿਲ ਸਾਹਿਬ ਦਾ ਇੱਕ ਨਾਮ ਹੈ ਕਿ ਕ੍ਰਾਈਮ ਜਿੱਥੇ ਵੀ ਲੱਗੇ ਨੇ, ਇਹਨਾਂ ਨੇ ਕ੍ਰਾਈਮ ਖਤਮ ਕੀਤਾ ਹੈ। ਮਤਲਬ ਦਬੰਗ ਅਫਸਰ ਨੇ ਕਿ ਜਿੱਥੇ ਵੀ ਲੱਗੇ ਨੇ ਇਹਨਾਂ ਨੇ ਪੰਜਾਬ ਦੇ ਵਿੱਚ, ਜਿਹੜੇ ਚੰਡੀਗੜ੍ਹ ਵੀ ਰਹੇ ਨੇ, ਮੋਹਾਲੀ ਵੀ ਰਹੇ ਨੇ, ਜਲੰਧਰ ਵੀ ਰਹੇ ਨੇ, ਜਿੱਥੇ ਵੀ ਲੱਗੇ ਨੇ ਦਬੰਗ ਅਫਸਰ ਹੈ। ਪਰ ਉਹਨਾਂ ਨੇ ਕਿਹਾ, ਮੈਂ ਆਪ ਬੜਾ ਹੈਰਾਨ ਹਾਂ ਕਿ ਇਹਨੇ ਗੋਲੀ ਕਿਉਂ ਚਲਾਈ, ਇਹਨੇ ਪੰਜਾਬ ਪੁਲਿਸ ਦੀ ਬੇਇੱਜ਼ਤੀ ਕਰਾ ਕੇ ਰੱਖਤੀ। ਮਤਲਬ ਅਫਸਰਾਂ ਨੇ ਜ਼ਾਹਿਰ ਕੀਤਾ।
ਫਿਰ ਤੁਸੀਂ
ਫਿਰ ਗੱਲ ਸੁਣੋ, ਗੱਲ ਸੁਣੋ, ਮੈਂ ਪਹਿਲਾਂ ਗੱਲ ਸੁਣੋ। ਅਫਸਰਾਂ ਨੇ ਜ਼ਾਹਿਰ ਕੀਤਾ। ਫਿਰ ਮੈਂ ਇੱਕ ਚੀਜ਼ ਇਹ ਪੁੱਛਣਾ ਚਾਹੁੰਦਾ ਵਾਂ ਕਿ ਜਿਹੜੇ ਪੰਜਾਬ ਪੁਲਿਸ ਦੇ ਕਈ ਮੁਲਾਜ਼ਮ ਹੈ, ਉਹਨਾਂ ਨੂੰ ਸੁਰੱਖਿਆ ਲਈ ਲਾਇਆ ਹੋਇਆ ਹੈ। ਉਹਨਾਂ ਨੂੰ ਚਾਹੀਦਾ ਕਿ ਸਾਡੇ ਹਿੰਦੂ ਲੀਡਰ ਨੂੰ ਸੁਰੱਖਿਆ ਕਰਨੀ ਚਾਹੀਦੀ ਹੈ। ਜਦ ਤੁਹਾਡੇ ਨਾਲ ਪੰਜਾਬ ਸਰਕਾਰ ਹੈ, ਮਾਨ ਸਰਕਾਰ ਹੈ, ਵਧੀਆ ਸਰਕਾਰ ਹੈ, ਤੁਹਾਡੇ ਨਾਲ ਪੰਜਾਬ ਪੁਲਿਸ ਦਾ ਪ੍ਰਸ਼ਾਸਨ ਹੈ, ਤੁਸੀਂ ਸੁਰੱਖਿਆ ਲਈ ਫਿਰ ਅਣਗਹਿਲੀ ਕਿਉਂ ਕੀਤੀ? ਤੁਹਾਨੂੰ ਪੁਲਿਸ ਤੋਂ ਪੂਰੀ ਅਥਾਰਟੀ ਹੈ ਕਿ ਸਾਨੂੰ ਬਚਾਉਣ ਲਈ ਤੁਸੀਂ, ਸਾਨੂੰ ਕੋਈ ਮਾਰਨ ਆਉਂਦਾ ਹੈ ਜਾਂ ਸਾਡੇ ਤੇ ਕੋਈ ਹਮਲਾ ਕਰਨ ਆਉਂਦਾ ਹੈ, ਕਿ ਤੁਸੀਂ ਸਾਡੀ ਸੇਫਟੀ ਲਈ ਅਗਲੇ ਤੇ ਹਮਲਾ ਕਰੋ, ਸਾਨੂੰ ਬਚਾਓ ਅਗਲੇ ਤੋਂ, ਅਗਲੇ ਨੂੰ ਤੁਸੀਂ ਹਮਲਾ ਕਰਕੇ ਅਗਲੇ ਤੁਸੀਂ ਹਮਲਾ ਕਰੋ ਤਾਂ ਕਿ ਤੁਹਾਨੂੰ ਬਚਾ ਸਕਾਂ। ਮਤਲਬ ਸਾਨੂੰ ਕਿਤੇ ਨਾ ਕਿਤੇ ਕਈ ਇਦਾਂ ਦੇ ਸਾਡੇ ਨਾਲ ਲਾਲਚ ਜਾਂਦੇ ਆ, ਜਿਹੜੇ ਸਾਡੇ ਨਾਲ ਮੁਲਾਜ਼ਮ ਅਣਗਹਿਲੀ ਵਰਤਦੇ ਆ। ਇਹੀ ਚੀਜ਼ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਪੁਲਿਸ ਹੈਗੀ ਬਹਾਦਰ, ਪੰਜਾਬ ਪੁਲਿਸ ਹੈਗੀ ਸ਼ੇਰ। ਠੀਕ ਹੈ ਜੀ, ਮਾਣ ਹੈ ਸਾਨੂੰ, ਮੈਂ ਕਹਿੰਦਾ ਪੂਰੇ ਵਰਲਡ ਨੂੰ ਮਾਣ ਹੈ ਪੰਜਾਬ ਪੁਲਿਸ ਤੇ, ਕਿ ਪੰਜਾਬ ਪੁਲਿਸ ਦੀ ਦਹਿਸ਼ਤ ਹੀ ਹੈ ਬਹੁਤ ਹੈ ਕਿ ਜਿੱਥੇ ਜਾਂਦੀ ਹੈ, ਕੌਣ ਆਇਆ, ਪੰਜਾਬ ਪੁਲਿਸ ਹੈ ਜੀ, ਮਤਲਬ ਇੱਕ ਦਹਿਸ਼ਤ ਲੱਗ ਗਿਆ।
ਪਰ ਇਸ ਘਟਨਾ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਤੁਹਾਨੂੰ ਹੋਰ ਸਿਕਿਉਰਿਟੀ ਜੇ ਅਗਰ ਤੁਸੀਂ ਮੰਗ ਵੀ ਲੈਂਦੇ ਹੋ ਜਾਂ ਮਿਲ ਜਾਂਦੀ ਹੈ ਤਾਂ ਉਸ ਤੋਂ ਬਾਅਦ?
ਐਕਚੁਅਲੀ ਤੁਸੀਂ ਹੁਣ ਮੇਰੇ ਕੋਲ ਦਫ਼ਤਰ ਆਏ ਹੋ, ਠੀਕ ਹੈ, ਤੁਸੀਂ ਆਪ ਦੇਖਿਆ ਹੋਣਾ ਕਿ ਅਮਿਤ ਦੀ ਸੁਰੱਖਿਆ ਸਫੀਸ਼ੀਐਂਟ ਨਹੀਂ ਹੈਗੀ। ਜਿੰਨੇ ਮੈਨੂੰ ਧਮਕੀਆਂ ਆਉਂਦੀਆਂ, ਜਿੰਨੇ ਮੈਨੂੰ ਫੋਨ ਆਉਂਦੇ ਆ, ਜਿੰਨੀ ਵਾਰੀ ਮੇਰੇ ਤੇ ਅੱਤਵਾਦੀ ਹਮਲਾ ਹੋਇਆ ਵਾ, ਕਿੰਨੀ ਵਾਰੀ ਮੇਰੇ ਤੇ ਅੱਤਵਾਦੀ ਹਮਲਾ ਹੋ ਗਿਆ, ਮਤਲਬ ਇਹ ਚੀਜ਼ਾਂ ਦੇਖਣ ਵਾਲੀਆਂ ਕਿ ਕਿੰਨੀ ਮੈਨੂੰ ਧਮਕੀਆਂ ਆ ਰਹੀਆਂ ਕਿ 10 ਦਿਨ ਚ ਅਰੋੜਾ ਮਾਰ ਦੇਣਾ, ਸ਼ੇਰ ਮਾਰ ਦੇਣਾ।
ਤੁਹਾਨੂੰ ਲੱਗਦਾ ਕਿਉਂ ਧਮਕੀ ਆਉਂਦੀ ਹੈ? ਕਾਹਦੀ ਚੀਜ਼ ਦੀ ਧਮਕੀਆਂ?
ਐਕਚੁਅਲੀ ਮੈਂ ਸਿਮਰਨ ਜੀ ਇਹ ਦੱਸਦਾ ਕਿ ਮੈਨੂੰ ਆਪਣੇ ਪੰਜਾਬ ਨਾਲ ਬਹੁਤ ਪਿਆਰ ਆ। ਮੈਂ ਹੈਗਾ ਕੱਟੜ ਹਿੰਦੂ ਲੀਡਰ। ਠੀਕ ਹੈ ਜੀ, ਹੁਣ ਮੈਂ ਕਈਆਂ ਦੀ ਅੱਖਾਂ 'ਚ ਰੜਕਦਾ ਹੋਊਂਗਾ। ਅੱਜ ਤੱਕ ਮੈਂ ਕਦੀ ਕਿਸੇ ਦੇ ਖਿਲਾਫ ਗਲਤ ਨਹੀਂ ਬੋਲਿਆ। ਤੁਸੀਂ ਕੋਈ ਦੇਖਿਆ ਹੋਣਾ, ਮੇਰੀ ਕਿੰਨੀ ਵਾਰ ਤੁਸੀਂ ਇੰਟਰਵਿਊ ਕੀਤੀ ਹੈ ਕਿ ਮੈਂ ਕਦੀ ਕਿਸੇ ਦੇ ਖਿਲਾਫ ਗਲਤ ਬਿਆਨਬਾਜ਼ੀ ਅੱਜ ਤੱਕ ਨਹੀਂ ਦਿੱਤੀ। ਠੀਕ ਹੈ ਜੀ, ਮੈਂ ਤਾਂ ਕਹਿੰਦਾ ਕਿ ਸਾਡੇ ਸਾਰੇ ਭਾਈਚਾਰੇ, ਅਸੀਂ ਸਭ ਇਕੱਠੇ ਆ, ਸਭ ਅਸੀਂ ਇੱਕ ਆ। ਸਾਡਾ ਭਾਈਚਾਰਾ ਕਦੀ ਖਰਾਬ ਨਹੀਂ ਹੋਣਾ ਚਾਹੀਦਾ। ਅਸੀਂ ਤਾਂ ਕਹਿੰਦੇ ਆ, ਹਿੰਦੂ ਤਾਂ ਹਮੇਸ਼ਾ ਇਹੀ ਚਾਹੁੰਦਾ ਹੈ ਕਿ ਹਮ ਸਭ ਮਿਲ ਕੇ ਰਹੇ, ਅਸੀਂ ਇੱਕ ਹਾਂ। ਹਿੰਦੂ, ਸਿੱਖ, ਮੁਸਲਿਮ, ਈਸਾਈ ਸਭ ਹਮ ਆਪਸ में भाई भाई। धर्म ये सिखाता है कि हम सब भाई भाई हैं। ਫਿਰ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਕਿਉਂ ਕੁਝ ਲੋਕ ਮੇਰੀ ਜਾਨ ਦੇ ਦੁਸ਼ਮਣ ਬਣੇ ਹੋਏ ਆ। ਦੇਖੋ, ਮੈਂ ਪਰਿਵਾਰ ਵੀ ਗਵਾ ਲਿਆ, ਅੱਜ ਮੇਰੇ ਕੋਲ ਕੁਝ ਵੀ ਨਹੀਂ ਹੈਗਾ, ਮੇਰਾ ਸਭ ਕੁਝ ਸਿਸਟਮ ਵਿਗੜ ਗਿਆ। ਠੀਕ ਹੈ ਨਾ ਜੀ, ਮੇਰਾ ਪਰਿਵਾਰ ਵੀ ਚਲਾ ਗਿਆ, ਪਰਿਵਾਰ ਵੀ ਗਵਾ ਲਿਆ, ਬੱਚੇ ਵੀ ਮੇਰੇ ਤੋਂ ਚਲੇ ਗਏ। ਮਤਲਬ ਮੈਂ ਕਈ ਵਾਰ ਸੋਚਦਾ ਕਿ ਅਮਿਤ, ਤੂੰ ਇਹੋ ਜਿਹਾ ਕੀ ਕੰਮ ਕੀਤਾ ਹੈ? ਮੈਂ ਜਨਤਾ ਤੋਂ ਹੀ ਪੁੱਛ ਲੈਂਦਾ ਕਿ ਮੈਂ ਜਨਤਾ ਹੀ ਜਵਾਬ ਦੇਵੇ ਕਿ ਮੈਂ ਇਹੋ ਜਿਹਾ ਕੀ ਕੰਮ ਕੀਤਾ ਹੈ ਜਿਹਦੇ ਕਰਕੇ ਕਈ ਲੋਕ ਜਿਹੜੇ ਬਾਹਰ ਪਾਕਿਸਤਾਨ 'ਚ ਬੈਠੇ, ਹੁਣ ਤੁਸੀਂ ਹਿਸਾਬ ਲਓ, ਪਾਕਿਸਤਾਨ 'ਚ ਬੈਠੇ 1 ਕਰੋੜ ਰੁਪਏ ਮੇਰੇ ਨਾਂ ਦੀ ਸੁਪਾਰੀ ਹੈ। ਫਿਰ ਦਿੱਲੀ ਪੁਲਿਸ ਨੇ ਅੱਜ ਤੋਂ 6 ਮਹੀਨੇ ਪਹਿਲਾਂ ਬੰਦੇ ਫੜੇ, ਉਹ ਕਹਿੰਦੇ ਤੁਸੀਂ ਮੇਰੀ ਇੰਟਰਵਿਊ ਕਰਵਾਈ ਸੀ। ਦਿੱਲੀ ਪੁਲਿਸ ਨੇ ਬੰਦੇ ਫੜੇ, ਉਹ 'ਚ ਮੈਨੂੰ 2 ਕਰੋੜ ਰੁਪਈਆ ਮੈਨੂੰ ਮਾਰਨ ਦਾ ਉਦੋਂ ਪਾਕਿਸਤਾਨ 'ਚੋਂ ਆਇਆ, IS ਤੇ IS ਅੱਤਵਾਦੀ। ਮਤਲਬ ਕਈ ਲੋਕ ਜਾਣ ਕੇ ਇੱਕੋ ਹੀ ਨਿਸ਼ਾਨਾ ਬਣਾਉਂਦੇ ਆ ਕਿ ਇਹ ਸ਼ੇਰ ਮਾਰਨਾ ਹੈ, ਇਹ ਸ਼ੇਰ ਮਾਰਨਾ। ਪਰ ਮੈਂ ਇੱਕ ਚੀਜ਼ ਕਹਿੰਦਾ, ਇਹ ਸ਼ੇਰ ਨਹੀਂ ਡਰਦਾ, ਕਿਉਂਕਿ ਮੇਰੇ ਠਾਕੁਰ ਜੀ ਦਾ, ਮੇਰੇ ਬਿਹਾਰੀ ਜੀ ਦਾ, ਮੇਰੇ ਬਾਂਕੇ ਬਿਹਾਰੀ ਦਾ ਮੇਰੇ ਤੇ ਬਹੁਤ ਆਸ਼ੀਰਵਾਦ ਹੈ, ਜਨਤਾ ਦਾ ਆਸ਼ੀਰਵਾਦ ਹੈ, ਤੁਹਾਡੇ ਪੱਤਰਕਾਰ ਭਾਈਚਾਰੇ ਦਾ ਆਸ਼ੀਰਵਾਦ ਹੈ। ਮੈਨੂੰ ਕਿੰਨੇ ਲੋਕ ਆਸ਼ੀਰਵਾਦ ਦਿੰਦੇ ਆ ਕਿ Amit Arora ਦੀ ਲੰਬੀ ਉਮਰ ਹੋਵੇ, Amit Arora ਵੱਧ ਜੀਵੇ, ਕਿਉਂਕਿ ਮੇਰੇ ਮਨ ਦੇ ਵਿੱਚ ਕੁਝ ਹੈ ਹੀ ਨਹੀਂ, ਕਿਉਂਕਿ ਮੈਂ ਪੰਜਾਬ, ਤੁਸੀਂ ਗੱਲ ਪੁੱਛੀ ਕਿ ਤੁਸੀਂ ਤੁਹਾਡੇ ਮਗਰ ਕਿਉਂ ਪਏ ਹੋਏ ਆ, ਕਿਉਂਕਿ ਮੈਂ ਪੰਜਾਬ 'ਚ ਹਿੰਦੂਤਵ ਦੀ ਆਵਾਜ਼ ਚੱਕਦਾ। ਮੈਂ ਪੰਜਾਬ ਜਿੰਦਾਬਾਦ ਕਹਿੰਦਾ, ਮੈਂ ਹਿੰਦੁਸਤਾਨ ਜਿੰਦਾਬਾਦ ਕਹਿੰਦਾ। ਇਸ ਲਈ ਮੈਂ ਇਹਨਾਂ ਦੇ ਮਨ 'ਚ ਰੜਕਦਾ, ਕਈਆਂ ਦੇ ਕੱਟੜਵਾਦੀਆਂ ਦੇ, ਕਿ ਮੈਂ ਰੜਕਦਾ ਕਿ ਇਹ ਲੋਕ ਜਾਣ ਕੇ ਮੇਰੇ ਤੇ ਕਿਉਂ ਹਮਲਾ ਕਰਵਾਉਂਦੇ ਨੇ। ਜਿਹੜੇ ਅੱਤਵਾਦੀ ਬੈਠੇ ਆ ਪਾਕਿਸਤਾਨ ਦੇ ਵਿੱਚ, ਹੁਣ ਤੁਸੀਂ ਦੇਖਿਆ ਮੋਡਿਊਲ ਕਿੰਨੇ ਕਿੰਨੇ ਫੜੇ ਗਏ। ਇਹ ਕਿਉਂ ਚਾਹੁੰਦੇ ਨੇ ਕਿ ਮੈਨੂੰ ਮਰਵਾਉਣਾ, ਮੈਨੂੰ ਤੇ ਆਪ ਸਮਝ ਨਹੀਂ ਆਉਂਦੀ।
ਬਿਲਕੁਲ। ਤੇ ਗੁਜਰਾਤ ਪੁਲਿਸ ਨੇ ਲੁਧਿਆਣਾ ਪੁਲਿਸ ਦੀ ਮੌਜੂਦਗੀ ਦੇ ਵਿੱਚ ਤੁਹਾਡੇ ਘਰ ਪਹੁੰਚ ਕੇ ਫੋਨ ਵੀ ਜਿਹੜਾ ਕੀ ਹੈ, ਤੁਸੀਂ ਉਹੀ ਨੰਬਰ ਮਿਲੇ ਜਿਹੜੇ ਤੁਸੀਂ ਦੱਸਿਆ ਸੀਗਾ
ਐਕਚੁਅਲੀ ਬਿਲਕੁਲ, ਬਿਲਕੁਲ, ਬਿਲਕੁਲ। ਐਕਚੁਅਲੀ ਨਾ ਜਿਹੜੇ ਮੈਨੂੰ ਧਮਕੀਆਂ ਕਈ ਆਂਦੀਆਂ, ਜਦੋਂ ਉਹਨਾਂ ਨੇ ਮੇਰੇ 2 ਘੰਟੇ ਮੇਰੀ ਪੁੱਛਗਿੱਛ ਕੀਤੀ, ਮੇਰੇ ਫੋਨ ਚੈੱਕ ਕੀਤੇ, ਮੇਰੇ ਫੋਨ ਦੀਆਂ ਕੋਡਾਂ ਦੇਖੀਆਂ, ਜਿਹੜੇ ਐਕਚੁਅਲੀ ਲਿਸਟ ਬਣਾ ਕੇ ਨੰਬਰ ਲਿਆਏ ਸੀਗੇ, ਉਹ ਨੰਬਰ ਸੇਮ ਮੈਚਿੰਗ ਕੀਤੇ ਕਿ ਮੈਨੂੰ ਨੰਬਰ ਤੋਂ ਕਾਲਾਂ ਆਈਆਂ ਸੀ। ਮੈਂ ਕਿਹਾ ਮੇਰੇ ਤਾਂ ਹਜ਼ਾਰਾਂ ਫੋਨ ਆਉਂਦਾ ਜੀ, ਮੈਂ ਧਿਆਨ ਨਹੀਂ ਦਿੰਦਾ, ਕਿ ਤੁਹਾਡੇ ਵਾਸਤੇ ਮਾਮਲਾ ਨਿਆ ਹੋਊਗਾ।
ਸਹੀ ਹੈ।
ਇੱਥੇ ਤਾਂ ਰੋਜ਼ ਹੀ ਇਹੀ ਕੰਮ ਹੈ ਜੀ।
ਤੁਸੀਂ ਕਿੰਨੀ ਕੁ ਕੰਪਲੇਂਟ ਹੁਣ ਤੱਕ ਦੇ ਚੁੱਕੇ ਹੋ?
ਫਿਰ ਮੈਨੂੰ ਪੁੱਛਦੇ कि भाई साहब, आपको इतने फोन आते हैं कि आप मुकदमा दर्ज नहीं करवाते, आप बोलते नहीं हो? मैं कहा, हम हर चीज बोलते हैं, हर चीज बताते हैं, काम करना प्रशासन का काम है। कहना हमारे, फिर उन्होंने बताया, हम ऐसे हमारे हो जाए, हम तो 1 मिनट में मुकदमा दर्ज करते हैं, आपको तो रोज इतनी थ्रेट आती है, इतनी धमकियां आती है मारने की। मतलब ਦੇਖੋ ਕਿ ਇੱਕੋ ਹੀ ਚੀਜ਼ ਉਹਨਾਂ ਦੇ ਮਨ 'ਚ, ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ ਆ ਜਾਂ ਇੱਥੇ ਆਪਣਾ ਪਾਕਿਸਤਾਨ 'ਚ ਜਿਹੜੇ ਬੈਠੇ ਨੇ ਜਿਹੜੇ ਅੱਤਵਾਦੀ IS, ਉਹਨਾਂ ਦਾ ਇੱਕੋ ਹੀ ਮਨ 'ਚ ਹੈ ਕਿ ਇਹ ਸ਼ੇਰ ਮਾਰਨਾ ਹੈ, ਇਹ ਸ਼ੇਰ ਮਾਰਨਾ ਹੈ। ਪਰ ਬਚਾਉਣ ਵਾਲੇ, ਮੈਂ ਇੱਕ ਚੀਜ਼ ਕਹਿੰਦਾ, ਮੇਰੇ ਠਾਕੁਰ ਜੀ ਹੈ, ਮੇਰੇ ਬਿਹਾਰੀ ਜੀ ਹੈ, ਤੁਹਾਡੇ ਕਰਨ ਨਾਲ ਕੁਝ ਨਹੀਂ ਹੋਣਾ। ਜਿੰਨੇ ਮੇਰੇ ਸਵਾਸ ਲਿਖੇ ਆ ਜ਼ਿੰਦਗੀ ਦੇ, ਓਨੇ ਮੈਂ ਕੱਟ ਕੇ ਜਾਣੇ ਆ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ Amit Arora ਨੂੰ ਬੀਤੇ ਦਿਨ ਹੀ ਜਿਹੜਾ ਕੀ ਹੈ ਗੁਜਰਾਤ ਪੁਲਿਸ ਨੇ ਪੁੱਛਗਿੱਛ ਕੀਤੀ ਸੀ 2 ਘੰਟੇ, ਔਰ ਉਧਰੋਂ ਦੀ ਅੱਤਵਾਦੀ ਜਿਹੜੇ ਕੀ ਹੈ ਫੜੇ ਗਏ ਨੇ, ਜਿਨ੍ਹਾਂ ਨੇ 1 ਕਰੋੜ ਦੀ ਫਿਰੌਤੀ ਜਿਹੜੀ ਕੀ ਹੈ Amit Arora ਦੇ ਨਾਮ ਤੇ ਜਿਹੜੀ ਕੀ ਹੈ ਲਿੱਤੀ ਸੀਗੀ। ਸੋ ਦੱਸ ਦਈਏ ਕਿ ਕਿਤੇ ਨਾ ਕਿਤੇ ਸੰਦੀਪ ਥਾਪੜ, ਗੋਰਾ ਥਾਪੜ ਦਾ ਜੋ ਮਾਮਲਾ ਸੀਗਾ, ਉਸ ਤੋਂ ਬਾਅਦ ਸ਼ਿਵ ਸੈਨਿਕ ਤੇ ਹੀ, ਹਿੰਦੂ ਲੀਡਰ ਤੇ ਹੀ ਫਿਰ ਜਿਹੜਾ ਕੀ ਹੈ ਜਾਨੋਂ ਮਾਰਨ ਦੀ ਧਮਕੀ ਲਗਾਤਾਰ ਕਾਇਮ ਹੈ। ਔਰ ਅਗਰ ਗੱਲ ਕਰ ਲਈਏ Amit Arora ਦੀ, ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿਣ ਵਾਲੇ Amit Arora, ਜਿਨ੍ਹਾਂ ਨੂੰ ਕਾਫੀ ਧਮਕੀਆਂ ਆਈਆਂ, ਪਰ ਦੱਸ ਦਈਏ ਕਿ ਗੁਜਰਾਤ ਪੁਲਿਸ ਵੱਲੋਂ ਉਹਨਾਂ ਅੱਤਵਾਦ ਨੂੰ ਫੜਿਆ ਗਿਆ, ਉਹਨਾਂ ਅੱਤਵਾਦ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਲਗਾਤਾਰ ਫਿਰੌਤੀ Amit Arora ਦੇ ਨਾਮ ਦੀ ਲਿੱਤੀ ਜਾ ਰਹੀ ਸੀਗੀ। ਔਰ ਉਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਥ੍ਰੈਟ ਕਾਲਸ ਜਿਹੜੀਆਂ ਕੀ ਹੈ ਲਗਾਤਾਰ ਆ ਰਹੀਆਂ ਸੀਗੀਆਂ। ਸੋ ਕਿਤੇ ਨਾ ਕਿਤੇ ਸ਼ਲਾਘਾਯੋਗ ਕਹਿ ਸਕਦੇ ਇਸ ਨੂੰ। ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਿਕਿਉਰਿਟੀ ਦੀ ਗੱਲ ਕਰ ਰਹੇ ਸੀਗੇ, ਜੋ ਸੰਦੀਪ ਗੋਰਾ ਥਾਪੜ ਦੇ ਟਾਈਮ ਤੇ ਜੋ ਸਿਕਿਉਰਿਟੀ ਦਾ ਇੱਕ ਮੁੱਦਾ ਹਾਈਲਾਈਟ ਹੋਇਆ ਕਿ ਸਿਕਿਉਰਿਟੀ ਨਾਲ ਹੁੰਦੇ ਸਿਕਿਉਰਿਟੀ ਨੇ ਕੁਝ ਨਹੀਂ ਕੀਤਾ। ਸੋ ਕਿਤੇ ਨਾ ਕਿਤੇ Amit Arora ਵੱਲੋਂ ਵੀ ਕਿਹਾ ਗਿਆ ਹੈ ਕਿ ਇਹ ਕਿਤੇ ਨਾ ਕਿਤੇ ਗਲਤ ਹੈ, ਕਿਉਂਕਿ ਪੰਜਾਬ ਪੁਲਿਸ ਨੂੰ ਜੋ ਅਥਾਰਟੀ ਦਿੱਤੀ ਗਈ ਹੈ ਕਿ ਅਗਰ ਸਿਕਿਉਰਿਟੀ ਨਾਲ ਹੈ ਕਿਸੇ ਵੀ ਲੀਡਰ ਦੇ ਨਾਲ, ਤਾਂ ਉਸ ਨੂੰ ਉਸ ਦਾ ਪੂਰਾ ਮੁਕਾਬਲਾ ਕਰਨਾ ਚਾਹੀਦਾ ਹੈ ਤਾਂ ਜੋ ਇਹਨਾਂ ਦਾ ਬਚਾਅ ਹੋ ਸਕੇ, ਚਾਹੇ ਕੋਈ ਵੀ ਹਿੰਦੂ ਲੀਡਰ ਹੈ। ਸੋ ਇਦਾਂ ਦੀ ਅਪਡੇਟਸ ਦੇਖਣ ਲਈ ਬਣੇ ਰਹੋ AVP news Punjab ਦੇ ਨਾਲ।